ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸਿਰੇ ਦੀਆਂ ਨੇ ਬਾਈ, ਇੱਕ ਦੂਜੀ ਤੋਂ ਵੱਧ ਕੇ ਆ। ਤੇ ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 18644।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸਿਰੇ ਦੇ ਆ ਨਾ ਬੱਚੇ ਅੱਜ ਤਾਂ।
ਮੈਂ ਕਿਹਾ ਡਾਕਟਰ ਪੰਜੇ ਬੰਨਾ ਕੇ ਇੱਕੇ ਫਾਰਮ ਦੇ ਵਿੱਚੋਂ ਲਏ ਆ, ਪੰਜੇ ਖੀਰੇ ਹੈਗੇ। ਮੰਨ ਕੇ ਚੱਲ ਵੀ 8 ਕੁ ਮਹੀਨਿਆਂ ਦੇ ਲਗਭਗ ਦੇ ਬੱਚੇ ਆ ਤੇ ਜਾਨ ਜੰਦ ਪਲੇ ਪੁਲੇ ਵੇ ਬਹੁਤ ਚੰਗੇ ਆ। ਮਦਰ ਰਿਕਾਰਡ ਜਿਹੜਾ 35 ਤੋਂ ਲੈ ਕੇ 40 42 ਕਿਲੋ ਤੱਕ ਦਾਗਾ।
ਓਕੇ ਬਾਈ, ਠੀਕ ਆ।
ਪੂਰੇ ਟੌਪ ਦੇ ਪੀਸ ਹੈਗੇ, ਤਿੰਨ ਇਹਦੇ ਚ ABS ਦੇ ਨੇਗੇ, ਇੱਕ ਡੈਨਮਾਰਕ ਦਾ ਹੈਗਾ, ਇੱਕ CRI ਦਾ ਹੈਗਾ।
ਓਕੇ ਬਾਈ, ਤੇ ਕੀ ਆਫਰ ਅੱਜ ਫਿਰ ਬਾਈ? ਸਿਰੇ ਦੀ ਆਫਰ ਹੀ ਲਾਇਓ।
ਆਫਰ ਬਾਈ ਐ ਮੰਨ ਕੇ ਚੱਲ ਵੀ ਨਗੀਨੇ ਦਾ ਇਹ ਹੈ ਵੀ ਇਹਨਾਂ ਦਾ 40 ਮੰਗ ਲਈਏ, 35 ਮੰਗ ਲਈਏ, ਉਹ ਵੀ ਥੋੜਾ ਹੈ।
ਉਹ ਵੀ ਥੋੜਾ ਹੈਗਾ, ਸਹੀ ਆ।
ਤੇ ਬਰੀਡ ਦੇ ਹਿਸਾਬ ਨਾਲ ਰੇਟ ਦੱਸਾਂਗੇ ਜਮਾ ਐਂਡ ਤੇ, ਪਹੁੰਚ ਹੋਊਗੀ ਫ੍ਰੀ।
ਠੀਕ ਆ।
ਹਾਂਜੀ।
ਬਾਈ ਐਂਡ ਤੱਕ ਵੀਡੀਓ ਜ਼ਰੂਰ ਦੇਖੋ, ਐਂਡ ਤੇ ਬਾਈ ਕਹਿੰਦਾ ਮੁੱਲ ਦੱਸਾਂਗੇ ਤੇ ਮੁੱਲ ਆ ਜਿਹੜਾ ਜਮਾਂ ਹੀ ਬਾਈ ਦੇ ਅੱਗੇ ਵੀ ਮੁੱਲ ਹੈਰਾਨ ਕਰਨ
ਮੈਂ ਕਿਹਾ ਯਾਰ ਬਾਈ ਬ੍ਰਾਂਡਡ ਪੀਸ ਆ, ਬ੍ਰਾਂਡਾਂ ਦੇ ਹਿਸਾਬ ਨਾਲ ਜਮਾ ਮੁੱਲ ਐ ਜੈਨੂਅਨ ਹੋਊਗਾ। ਸਾਰੀ ਮਾਰਕੀਟ ਘੁੰਮ ਕੇ ਆਏ, ਜਿਹੜਾ ਮਰਜ਼ੀ ਇਲਾਕਾ ਘੁੰਮ ਆਵੇ ਬੰਦਾ।
ਠੀਕ ਆ। ਜਿਹੜਾ ਪਹਿਲੇ ਨੰਬਰ ਤੇ ਬੱਚਾ, ਕਿੰਨੀ ਉਮਰ ਹੈ ਜੀ?
ਡਾਕਟਰ 8 ਕੁ ਮਹੀਨਿਆਂ ਤੱਕ ਬੱਚੇ ਹੈਗੇ ਜਿਹੜੇ ਇਹ।
ਓਕੇ।
ਇੱਕ ਬੱਚਾ ਬਸ ਐ ਮੰਨ ਕੇ ਚਲੋ 6 7 6 ਕੁ ਮਹੀਨਿਆਂ ਦਾ ਹੈਗਾ।
ਠੀਕ ਆ।
ਬਾਕੀ ਆਹ 7-8 ਮਹੀਨਿਆਂ ਦੇ ਲਗਭਗ ਬੱਚੇ ਆ ਚਾਰੇ।
ਬਾਈ।
ਦੇਣੇ ਪੰਜੇ ਦੇ ਪੰਜੇ ਇਕੱਠੇ ਆ। ਸਿੰਗਲ ਪੀਸ ਆਪਾਂ ਕਿਸੇ ਨੂੰ ਨਹੀਂ ਦੇਣਾ।
ਠੀਕ ਆ।
ਇੱਕੇ ਫਾਰਮ ਤੋਂ ਲਏ ਆ, ਵਿਦ ਰਿਕਾਰਡ ਇਹਨਾਂ ਦਾ, ਇਹਨਾਂ ਦੀ ਮਦਰ ਦਾ, ਅੱਗੇ ਗ੍ਰੈਂਡ ਮਦਰ ਦਾ।
ਓਕੇ ਬਾਈ।
ਤਿੰਨ ਪੀੜ੍ਹੀਆਂ ਦਾ ਰਿਕਾਰਡ ਦੇ ਦਾਂਗੇ ਜੀ ਆਪਾਂ।
ਠੀਕ ਆ ਬਾਈ।
ਹਾਂਜੀ।
ਫੇਸ ਦੀ ਬਿਊਟੀ ਕਮਾਲ, ਪ੍ਰਿੰਟ ਪ੍ਰਿੰਟ ਬੜਾ
ਪੀਸ ਦੇਖ ਤੂੰ ਡਾਕਟਰ, ਬ੍ਰਾਂਡ ਹੈਗਾ, ਬਰੂਡ ਦੀ ਇਹ ਖੁਦ ਹੈਗੀ।
ਠੀਕ ਆ।
ਹਾਂਜੀ। ਤੇ ਕੁਆਲਿਟੀ ਪੂਰੀ ਚੰਗੀ ਹੈਗੀ।
ਸਹੀ ਆ।
44 ਜਿਹਦੀ 4427 ਦੀ ਮਦਰ ਹੈਗੀ।
ਓਕੇ ਬਾਈ।
ਹਾਂਜੀ, ਰਾਈਫਲ ਬੁੱਲ ਦੀ।
ਤੋਰਾ ਚੈੱਕ ਕਰੋ ਬਾਈ, ਇੱਕ ਨੰਬਰ ਤੋਰਾ, ਪਲੀ ਵੀ ਫੁੱਲ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਬਰੀਡ ਬਹੁਤ ਹੈ ਯਾਰ ਬੱਚੇ ਤੇ, ਹਨਾ ਬਾਈ?
ਮੈਂ ਕਿਹਾ ਡਾਕਟਰ ਪਲੀਆਂ ਹੋਈਆਂ ਦੇਖ ਤੂੰ ਬੱਚੇ।
ਪ੍ਰਿੰਟ ਪ੍ਰਿੰਟ ਦੇਖ ਕਰਮ ਵਾਲੀ ਦਾ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ।
ਆਪਣੇ ਕੋਲ ਬਾਈ ਯਾਰ ਬਾਈਆਂ ਦੇ ਫਾਰਮ ਦੀ ਵੀਡੀਓ ਹੈਗੀ ਆ ਪ੍ਰੋਪਰ, ਉਹ ਵੀ ਦਿਖਾ ਦਾਂਗੇ ਅਗਲੇ ਨੂੰ।
ਠੀਕ ਆ ਬਾਈ।
ਹਾਂਜੀ, ਜਿਹੜਾ ਕੋਈ ਮੰਗੂਗਾ।
ਸਹੀ ਆ।
ਬ੍ਰਾਂਡ ਦੇਖ ਤੂੰ ਫਿਰ ਅੱਜ ਕੱਲ।
ਬ੍ਰਾਂਡ ਦੇਖ, ਤੋਰਾ ਦੇ ਉੱਤੋਂ ਦੇਖ, ਪੱਧਰ ਜਮਾ
ਬੈਕ ਸਾਈਡ ਦੀ ਪਿੱਠ ਪੁੜੇ ਦੀ ਚੜਾਈ ਦੇਖ ਤੂੰ।
ਸਹੀ ਗੱਲ ਆ ਬਾਈ।
ਇਹ ਜੇ ਸਿੰਗਲ ਪੀਸ ਆਪਾਂ ਵੇਚਣਾ ਹੋਵੇ, ਆਪਾਂ ਆਪਦੇ ਫਾਰਮ ਛੱਡ ਕੇ ਚਾਹੇ 50,000 ਦਾ ਵੇਚ ਦਈਏ।
ਸਹੀ ਆ ਬਾਈ।
ਪਰ ਰੇਟ ਹੋਊਗਾ ਜਿਹੜਾ ਜਮਾ ਧਮਾਕਾ ਹੀ ਹੋਊਗਾ।
ਧਮਾਕੇ ਵਾਲਾ ਰੇਟ ਹੋਣਾ, ਰੇਟ ਦੱਸਾਂਗੇ ਬਾਈ ਕਹਿੰਦਾ ਐਂਡ ਤੇ, ਤੇ ਬਣੇ ਰਹੋ ਵੀਡੀਓ 'ਚ। ਬੱਚਾ ਕੱਲਾ ਕੱਲਾ ਤੋਰ ਕੇ ਦਿਖਾਵਾਂਗੇ, ਬੱਚੇ ਦੀ ਕੁਆਲਿਟੀ ਚੈੱਕ ਕਰੀ ਚੱਲਿਓ, ਠੀਕ ਆ ਕਿ ਨਹੀਂ ਬਾਈ? ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ। ਥਣ ਵੀ ਐ ਇੱਕ ਨੰਬਰ ਥਣ ਲੱਗਿਆ।
ਮੈਂ ਕਿਹਾ ਡਾਕਟਰ ਬ੍ਰਾਂਡ ਆ, ਲੱਤਾਂ ਲੁੱਤਾਂ, ਸਟਰਕਚਰ, ਪਿੱਠ ਪੁੜੇ ਦੀ ਚੌੜਾਈ, ਐਨ ਗੋਲ ਪਏ ਹੈਗੇ ਬੱਚੇ।
ਸਹੀ ਆ ਬਾਈ। ਲੈ।
ਜਿਹੋ ਜਿਹਾ ਰੇਟ ਆਪਣਾ ਹੋਊਗਾ, ਇਸ ਰੇਟ ਦੇ ਵਿੱਚ ਤਾਂ 3 ਮਹੀਨਿਆਂ ਦਾ ਬੱਚਾ ਇਹ ਤੋਂ ਵੱਧ ਖਰਚਾ ਖਾ ਜਾਊਗਾ।
ਸਹੀ ਆ ਬਾਈ।
ਬਸ ਇਹ ਜਿਹਾ ਰੇਟ ਹੋਊਗਾ ਜੀ ਆਪਣਾ।
ਜਮਾ ਜਾਇਜ਼ ਰੱਖਣਾ ਮੁੱਲ, ਵਾਰੀ ਵਾਰੀ ਬਾਈ ਕਹੀ ਜਾਂਦਾ ਵੀ ਮੁੱਲ ਨਹੀਂ ਬਾਹਲਾ ਕਰਦੇ ਆਪਾਂ।
ਜਮਾ ਬ੍ਰਾਂਡ ਪੀਸ ਹੀ ਹੈਗੇ, ਥੱਲੇ ਝੋਲੀ ਦਿਖਾ ਮਾੜੀ ਜੀ।
ਚੈੱਕ ਕਰੋ ਤੇ ਝੋਲੀ ਨੇੜ ਤੋਂ ਚੈੱਕ ਕਰਵਾ।
ਝੋਲੀ ਦੇਖ ਕਰਾਂ।
ਜਮਾ ਗੱਭਣ ਵਾਲੀ ਝੋਲੀ ਆ ਹਨਾ। ਕਿਆ ਜਮਾ ਬ੍ਰਾਂਡ ਆ ਬਾਈ।
ਬ੍ਰਾਂਡ ਹੀ ਆ ਜਮਾ। ਬਾਹਲਾ ਨਹੀਂ ਆਪਾਂ ਕਹਿੰਦੇ, ਇਹੋ ਜਿਹੇ ਬੱਚੇ ਹੈਗੇ ਚੰਗੇ ਤਿਆਰ ਹੋਏ, 35-35 ਕਿਲੋ ਦੁੱਧ ਚਵਾਉਣ ਵਾਲੇ, 32 35, 32 35।
ਬਿਊਟੀ ਚੈੱਕ ਕਰੋ ਯਾਰ ਬਾਈ, ਵਾਕਈ ਯਾਰ ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ ਬੱਚਾ ਦੇਖ ਕੇ, ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਜਮਾ ਐ ਮੰਨ ਕੇ ਚੱਲ ਵੀ ਆ ਜਿਹੜੇ ਰੱਸੇ ਪਏ ਵੇ ਆ, ਫਾਰਮ ਦੇ ਪਏ ਵੇ ਸੀ, ਆਪਾਂ ਪਟਾ ਵੀ ਨਹੀਂ ਪਾਇਆ ਇਹਨਾਂ ਦੇ ਗਲ 'ਚ। ਧਲਿਆਰੇ ਦੀ ਅਲਕਤ ਮੰਨਦੀਆਂ ਸੀ, ਕਿਸੇ ਦੇ ਬੱਚੇ ਦੇ ਦਾਗ ਐ ਨਹੀਂ ਹੁੰਦਾ, ਜਿਹੜੇ ਘਰਾਂ 'ਚੋਂ ਆਏ ਹੁੰਦੇ ਆ ਬੱਚਿਆਂ ਦੇ ਦਾਗ ਨੱਕ ਤੇ ਜਾਂ ਗਰਦਨਾਂ ਤੇ ਸੰਗਲਾਂ ਦੇ ਰੱਸਿਆਂ ਦੇ ਵਾਧੂ ਹੁੰਦੇ ਹੈਗੇ।
ਸਹੀ ਗੱਲ ਆ ਬਾਈ।
ਭੋਰਾ ਵੀ ਦਾਗ ਨਹੀਂ ਕਿਸੇ ਬੱਚੇ ਦੇ ਹੋਊਗਾ।
ਠੀਕ ਆ ਬਾਈ, ਲੈ ਕਿਆ ਬਾਤ ਆ, ਪਲਿਆ ਵਾ ਫੁੱਲ ਆ ਬਾਈ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ABS ਦੇ ਬਰੂਟ ਬੁੱਲ ਦੀ ਇਹ ਬੱਚੀ ਹੈਗੀ ਡਾਕਟਰ। ਕੁਆਲਿਟੀ ਦਾ ਜਮਾ ਟੌਪ ਹੀ ਹੈਗੀ। ਮਦਰ ਇਹਦੀ ਰਾਈਫਲ ਬੁੱਲ ਦੀ ਹੈਗੀ।
ਜਿੰਨਾ ਬੋਲ ਲਈਏ ਓਨਾ ਥੋੜਾ।
ਓਨਾ ਹੀ ਥੋੜਾ ਹੈਗਾ ਜਿੰਨਾ ਬੋਲ ਲਈਏ ਨਾ।
ਕਿਉਂਕਿ ਬੱਚਿਆਂ ਦੀ ਜਿਹੜੀ ਤਾਰੀਫ ਆ ਕਰਨ ਯੋਗ ਆ।
ਕਰਨ ਯੋਗ ਹੈ।
ਹਾਂ, ਇੱਕ ਨੰਬਰ ਆ। ਲੈ ਚੌੜੀ ਚੂੜੀ ਦੇਖੋ ਬਈ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ।
ਇੱਕ ਨੰਬਰ ਆ।
ਅੱਗੇ ਦੋ।
ਲੈ ਹੁਣ 2 ਨੰਬਰ ਬੱਚੇ ਦਾ ਫੇਸ ਤੇ ਇਹਦੇ ਕੰਨ ਦਿਖਾ ਦੇ ਪਹਿਲਾਂ।
ਮੈਂ ਕਹਿੰਦਾ ਵੱਧ ਕੇ ਯਾਰ ਇੱਕ।
ਬਹੁਤ ਜ਼ਿਆਦਾ ਛੋਟੇ ਕੰਨ ਲੱਗੇ ਹੈਗੇ, ਬ੍ਰਾਂਡ ਪੀਸ ਆ ਜਮਾ।
ਜੀ ਕਰਦਾ ਹੀ ਦੇਖੀ ਜਾ।
ਬਸ ਦੇਖੀ ਚੱਲ ਦੋ ਘੜੀਆਂ।
ਕਾਹਨੂੰ ਮਿਲਦੇ ਇਹੋ ਜਿਹੇ ਬੱਚੇ ਬਈ?
ਇਹ ਜਿਹੇ ਬੱਚੇ ਡਾਕਟਰ ਹਰੇਕ ਐ ਨਿੱਤ ਹਰੇਕ ਘਰੋਂ ਨਹੀਂ ਮਿਲਦੇ ਗੇ।
ਸਹੀ ਗੱਲ।
ਬੋਦੀ ਦੇਖ ਲਾ ਤੇ ਕੰਨ ਦੇਖ ਲਾ ਬੱਚੀ ਦੇ। ਜਮੀ ਐ ਜਿਵੇਂ ਕਹਿੰਦਾ ਚਾਰ ਚਾਰ ਉਂਗਲਾਂ ਦੇ ਕੰਨ ਹੀ ਹੈਗੇ।
ਮੈਂ ਕਹਿੰਦਾ ਯਾਰ ਫੁੱਲ ਬਰੀਡ ਆ ਬਈ, ਐਦੂੰ ਬਰੀਡ ਕੀ ਹੋਊ ਕਿ ਨਹੀਂ ਬਈ? ਬਸ ਜਿਵੇਂ ਸਮਾਈ ਚ ਆਏ ਆ ਕਰਮ ਵਾਲੀਆਂ ਹੀ ਸਮਝ ਰਹਿਣ, ਸੇਤੂ ਹੀ ਸੀਮਨ ਲੈ ਲੈਣੀ ਆ।
ਐਂ ਜਾਣ ਬਸ। ਬਹੁਤ ਜ਼ਿਆਦਾ ਟੌਪ ਦੇ ਬੱਚੇ ਹੈਗੇ। ਨਹੀਂ ਆਪਾਂ ਆਪਦੇ ਫਾਰਮ ਛੱਡ ਕੇ ਪਾ ਦਿੰਦੇ, ਉਹਦੇ ਨਾਲ ਥੋੜਾ ਜਿਹਾ ਗਿੱਲਾ ਗੁੱਲਾ ਜਿਹਾ ਵਾਹਲਾ ਸੀਗਾ। ਨਹੀਂ ਤਾਂ ਖੁੱਲੇ ਛੱਡ ਕੇ ਦਿਖਾਉਂਦੇ, ਇਹਨਾਂ ਨੇ ਦੁੱਗਣੇ ਦਿਖਣਾ ਸੀ ਜਦੋਂ ਐ ਲੱਤਾਂ ਛੜਾਂ ਮਾਰਨੀਆਂ ਸੀ ਭੱਜ ਭੱਜ।
ਸਹੀ ਗੱਲ ਆ ਬਈ। ਲੈ ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਉੱਤੋਂ ਪੱਧਰ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮਾਈ ਦਾ, ਫੇਸ ਦੀ ਬਿਊਟੀ ਕਮਾਲ ਦੀ।
ਮੈਂ ਕਿਹਾ ਡਾਕਟਰ ਝੋਲੀ ਦੇਖੀ ਤੂੰ ਬੱਚਿਆਂ ਦੇ ਥੱਲੇ।
ਝੋਲੀ ਦੇਖਣ ਯੋਗ ਆ ਬਾਈ। ਲੈ ਝੋਲੀ ਦੇਖੋ, ਇੱਕ ਨੰਬਰ ਝੋਲੀ ਆ, ਕੋਈ ਚੱਕਰ ਨਹੀਂ, ਬਿਊਟੀ ਚੈੱਕ।
ਇਹ ਜੇ ਨਗੀਨੇ ਆ ਡਾਕਟਰ 32-35 ਕਿਲੋ ਵਾਲੇ।
ਸਹੀ ਆ ਬਾਈ।
ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ, ਜਿੰਨਾ ਬੋਲ ਗਏ ਓਨਾ ਥੋੜਾ ਇਹਨਾਂ ਵਾਸਤੇ।
ਸਹੀ ਆ ਬਾਈ, ਸਿਰਾ ਚੀਜ਼ ਆ ਬਾਈ।
ਤੇ ਪਰ ਰੇਟ ਵੀ ਐਨ ਹੋਊ, ਬੰਦੇ ਜਿਵੇਂ ਕਹਿੰਦੇ ਦੇਖੀ ਜਾਣ ਆਪਣੀ ਵੀਡੀਓ, ਜਿਹੜੇ ਵੀ ਸੱਜਣ ਵੀਰ ਦੇਖਦੇ ਹੈਗੇ, ਬਣੇ ਰਹਿਣ ਆਪਣੀ ਵੀਡੀਓ ਤੇ ਲਾਸਟ ਤੱਕ, ਰੇਟ ਜਮਾ ਧਮਾਕੇ ਵਾਲਾ ਹੋਊ ਇਹਨਾਂ ਦਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਤਾਂ ਬਾਈ ਕਹਿੰਦਾ ਇਹੋ ਜਿਹਾ ਕਰਾਂਗੇ।
ਸਟਰਕਚਰ ਦੇਖ ਬੱਚੀ ਦਾ ਖੜਨ ਦਾ।
ਪਹਿਲੇ ਦੂਜੇ ਫੋਨ ਤੇ ਬੱਚੀਆਂ ਵੇਚ ਦੇਣੀਆਂ।
ਮੈਂ ਕਿਹਾ ਯਾਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਭਰਾ ਲੇਟ ਹੋ ਗਿਆ ਵੀਡੀਓ ਦੇਖਣ ਕੰਨੀਓ, ਉਹਨੇ ਰਹਿ ਜਾਣਾ ਕਿ ਨਹੀਂ ਬਾਈ?
ਦੇਖ ਬ੍ਰਾਂਡ।
ਬਿਊਟੀ ਚੈੱਕ ਕਰੋ, ਇੱਕ ਨੰਬਰ ਆ। ਪ੍ਰਿੰਟ ਪ੍ਰਿੰਟ ਦੇਖ, ਪਿੱਛੇ ਤੋਂ ਦੇਖ ਚੌੜੀ ਚੌੜੀ ਕਿ ਨਹੀਂ?
ਬਹੁਤ ਜ਼ਿਆਦਾ ਚੰਗੇ ਬੱਚੇ ਆ ਡਾਕਟਰ।
ਬਾਕੀ ਕੋਈ ਚੱਕਰ ਨਹੀਂ, ਝੋਲੀ ਨੇੜ ਤੋਂ
ਇੱਕ ਇਹਨਾਂ ਦੇ ਵਿੱਚ ਇਹੋ ਜਿਹਾ ਤੋਹਫਾ ਗਾ ਵੀ ਜਿਹਦੇ ਜਮਾਂਦਰੂ ਸਿੰਗ ਹੀ ਨਹੀਂ ਆਉਂਦੇ।
ਓਕੇ ਬਾਈ।
ਹਾਂ।
ਠੀਕ ਆ। ਝੋਲੀ ਦਿਖਾਵਾਂਗੇ ਨੇੜ ਤੋਂ। ਐ ਪਿਆ ਬਾਈ ਕਾਲੇ ਨਾਗ ਵਰਗੇ ਕਿ ਨਹੀਂ?
ਮੈਂ ਕਿਹਾ ਬੱਚੇ ਯਾਰ ਸਮੇਂ ਵੀ ਬਾਹਲੇ ਜ਼ਿਆਦੇ ਹੈਗੇ।
ਝੋਲੀ ਦੇਖ।
ਝੋਲੀ ਦੇਖ ਤੂੰ ਥੱਲੇ।
ਕਮਾਲ ਬਈ, ਚਾਰ ਥਣ, ਕੱਲਾ ਕੱਲਾ ਥਣ। ਲੈ।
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 ਹੁਣ ਦੇਖ ਤੂੰ ਵੀ ਕੀ ਕਹਿੰਦੀ ਹੈ ਝੋਲੀ।
ਇੱਕ ਨੰਬਰ ਝੋਲੀ।
ਗੱਭਣਾਂ ਦੇ ਝੋਲੀ ਲੱਗੀ ਹੁੰਦੀ ਆ 3-3 ਮਹੀਨਿਆਂ ਦੀਆਂ ਦੇ ਇਹੋ ਜੀ।
ਸਹੀ ਆ ਬਾਈ।
ਇੰਨਾ ਜ਼ਿਆਦਾ ਚੰਗੇ ਬੱਚੇ ਹੈਗੇ, ਸਟਰਕਚਰ ਹੀ ਇੰਨੇ ਜ਼ਿਆਦਾ ਚੰਗੇ ਹੈਗੇ।
ਜਿਹੜਾ ਭਰਾ ਲੈ ਗਿਆ ਯਾਦ ਕਰੂ।
ਬਸ ਯਾਰ ਜਿਹੜਾ ਲੈ ਗਿਆ ਲੈ ਗਿਆ, ਮੇਲਾ ਲੁੱਟਣ ਵਾਲਾ ਕੰਮ ਆ ਤਾਂ।
ਸਹੀ ਗੱਲ ਆ ਬਾਈ। ਲੈ ਬਾਈ, ਅੱਗੇ 3 ਨੰਬਰ ਤੇ ਬੱਚਾ ਆ ਗਿਆ। ਇਹਦੀ ਕਿੰਨੀ ਉਮਰ ਆ ਭਰਾ?
ਮੈਂ ਕਿਹਾ ਡਾਕਟਰ ਜਮਾਂ ਇਹ ਵੀ 7 ਕੁ ਮਹੀਨਿਆਂ ਦਾ, 7.5 ਮਹੀਨੇ ਦਾ ਮੰਨ ਲਾ, 7 ਤੋਂ 8, 8 ਦੇ ਵਿੱਚ ਵਿੱਚ ਹੈਗੇ।
ਠੀਕ ਆ।
ਹਾਂਜੀ। ਇਹ ਅਲਕਤ ਮੰਨਦੇ ਆ ਰੱਸੇ ਦੀ।
ਠੀਕ ਆ।
ਰੱਸਾ ਇਹਨਾਂ ਦੇ ਪਿਆ ਹੋਇਆ ਨਹੀਂ ਸੀਗਾ। ਫੀਡ ਖਾਂਦੀਆਂ ਆਈਆਂ, ਮੰਨ ਕੇ ਚੱਲ ਵੀ ਆ ਤਾਹਾਂ ਤੋਂ ਕਾਲੀ ਨਿਕਲ ਆਈ ਆ, ਥੱਲਿਓਂ ਲੂੰ ਝੜਦੇ ਆ।
ਸਹੀ ਆ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਖੁੱਲੀਆਂ ਆਈਆਂ ਕਰਕੇ ਉਨੀ ਕੁ ਭੱਜ ਨੱਠ ਕਰਨੀ ਆ। ਹਾਂ, ਬੱਚੇ ਬਹੁਤ ਜ਼ਿਆਦਾ ਚੰਗੇ ਹੈਗੇ।
ਸਹੀ ਆ ਬਾਈ। ਝੋਲੀ ਵੀ ਨੇੜ ਤੋਂ ਚੈੱਕ ਕਰਵਾਵਾਂਗੇ।
ਸਟਰਕਚਰ ਦੇਖ ਬੱਚੀ ਦਾ।
ਰਿਕਾਰਡ ਬਾਈ ਕੋਲੇ ਸਾਰਾ ਹੈਗਾ, ਸਾਰਾ ਰਿਕਾਰਡ ਮਿਲੂਗਾ ਬਾਈ ਕਹਿੰਦਾ।
ਮੈਂ ਕਿਹਾ ਡਾਕਟਰ ਸਾਰਾ ਹੈਗਾ। ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ, ਵਿਸਕੌਨਸਨ ਦੀ ਬੱਚੀ ਹੈ ਇਹ।
ਠੀਕ ਆ।
ABS ਦੀ।
ਲੈ ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ।
ਚਮਕ ਦੇਖ ਤੂੰ ਬੱਚੀ ਚ ਇਧਰੋਂ।
ਚਮਕ ਪੂਰੀ ਆ। ਹਾਂ।
ਐ ਨਹੀਂ ਕਹਿ ਦੂਗਾ ਕੋਈ ਲਿੱਸੀਆਂ ਬੱਚੀਆਂ ਜਾਂ ਕੋਈ ਹੋਰ ਹੀ ਹੈਗੀਆਂ।
ਸਹੀ ਆ ਬਾਈ।
ਬਸ ਧੱਕਾ ਉਹਨਾਂ ਕੇ ਜ਼ਰੂਰ ਕਰਦੀਆਂ ਜਾਈਆਂ ਖੁੱਲੀਆਂ ਆਈਆਂ।
ਉੱਪਰ ਖੁੱਲੀਆਂ ਆਈਆਂ ਬਾਈ ਉਹਦੇ ਕਰਕੇ।
ਚਮਕ ਦੇਖ ਤੂੰ ਬੱਚੀਆਂ ਚ।
ਹਾਂ, ਚਮਕ ਪੂਰੀ ਆ ਕਰਮ ਵਾਲੀ ਚ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਆ।
ਪ੍ਰਿੰਟ ਤਾਂ ਮੈਂ ਕਿਹਾ ਡਾਕਟਰ ਬਹੁਤ ਜ਼ਿਆਦਾ ਚੰਗੇ ਹੈਗੇ ਬੱਚਿਆਂ ਦੇ। ਕੁਆਲਿਟੀ ਸਟਰਕਚਰ ਬਹੁਤ ਜ਼ਿਆਦਾ ਸੋਹਣੇ ਬੱਚੇ ਹੈਗੇ।
ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਮੁੱਲ ਤਾਂ ਡਾਕਟਰ ਜਮਾ ਹੈਰਾਨੀ ਵਾਲਾ ਹੀ ਹੋਊਗਾ।
ਠੀਕ ਆ।
ਹਾਂ।
ਤੇ ਕਿਰਾਏ ਦਾ ਕੀ ਹਿਸਾਬ ਕਿਤਾਬ ਆ?
ਕਿਰਾਇਆ ਫ੍ਰੀ ਹੋਊਗਾ ਡਾਕਟਰ।
ਠੀਕ ਆ।
ਹਾਂਜੀ।
ਪੰਜਾਂ ਬੱਚੀਆਂ ਦਾ ਜਿਹੜਾ ਭਰਾ ਇਕੱਠਾ ਲੈ ਕੇ ਜਾਊ, ਪੂਰੇ ਪੰਜਾਬ ਦਾ ਬਾਈ ਕਹਿੰਦਾ ਕਿਰਾਇਆ ਫ੍ਰੀ ਰੱਖਾਂਗੇ ਬਾਈ।
ਪੂਰੇ ਪੰਜਾਬ ਦਾ ਕਿਰਾਇਆ ਫ੍ਰੀ।
ਤੇ ਮੁੱਲ ਵੀ ਬਾਹਲਾ ਨਹੀਂ ਕਰਦੇ, ਮੁੱਲ ਐਂਡ ਤੇ ਰੱਖਾਂਗੇ। ਜਮਾਂ ਜਾਇਜ਼ ਹੋਊਗਾ।
ਪੰਜਾਬ ਤੋਂ ਬਾਹਰ ਆ ਜੇ ਕੋਈ ਮੰਨ ਕੇ ਚਲੋ ਆਪਣੇ ਨੇੜੇ ਪੈ ਜਾਂਦੇ ਹੈਗੇ ਆ, ਰਾਜਸਥਾਨ ਆ ਗਿਆ ਹਨਾ, ਹਰਿਆਣਾ ਆ ਗਿਆ, ਜਿਹੜੇ 200 ਕਿਲੋਮੀਟਰ ਦੀ ਹੱਦ ਚ ਆ ਗਏ ਤਾਂ ਉੱਥੋਂ ਤੱਕ ਵੀ ਭੇਜ ਦਾਂਗੇ, ਚਾਹੇ ਉਹ ਹਰਿਆਣੇ ਚ ਹੈ ਚਾਹੇ ਰਾਜਸਥਾਨ ਚ ਹੈ।
ਠੀਕ ਆ। ਝੋਲੀ ਵੀ ਚੰਗੀ ਹੈ ਹਨਾ। ਲੈ ਨੇੜ ਤੋਂ ਥਣ ਚੈੱਕ ਕਰ ਲਓ, ਇੱਕ ਨੰਬਰ ਥਣ।
ਤੇ ਬੰਦੇ ਬਾਈ ਆਪਾਂ ਨੂੰ ਫੇਰ ਫੋਨ ਕਰਨ, ਪਹਿਲਾਂ ਪੂਰੀ ਆਦੀ ਵੀਡੀਓ ਤਸੱਲੀ ਕਰ ਲੈਣ। ਹਾਂ, ਬਾਰੀ ਬਾਰੀ ਐ ਅਗਲਾ ਕਹਿੰਦੇ ਬਾਈ ਮੈਂ 1000 ਬਿਆਨਾ ਪਾਉਣਾ, 2000, ਬਾਈ ਜਦੋਂ ਸੌਦਾ ਹੋ ਗਿਆ ਅੱਧੀ ਪੇਮੈਂਟ ਲਵਾਂਗੇ ਆਨਲਾਈਨ।
ਠੀਕ ਆ। ਓਕੇ ਬਾਈ, ਠੀਕ ਆ। ਬੱਚੇ ਤਾਂ ਬਾਈ ਇੱਕ ਨੰਬਰ ਆ। ਅੱਗੇ 4 ਨੰਬਰ ਆ ਗਿਆ, ਡਾਇਮੰਡ ਪੀਸ। ਲਿਆ ਬਾਈ, ਖੋਲ ਲਿਆ ਇਹਨੂੰ।
40 1 16 ਦਾ ਪੀਸ ਆ ਡਾਕਟਰ ਇਹ।
ਓਕੇ।
ਅਲਕਤ ਬਾਹਲੀ ਜ਼ਿਆਦਾ ਮੰਨਦਾ ਧਲਿਆਰੇ ਦੀ। ਬਹੁਤ ਜ਼ਿਆਦਾ ਅਲਕਤ ਮੰਨਦੇ ਆ ਧਲਿਆਰੇ ਦੀ।
ਸਹੀ ਆ। ਲੈ ਮੈਂ ਕਹਿੰਦਾ ਯਾਰ ਚਮਕ ਹੀ ਬਹੁਤ ਆ ਬੱਚੇ ਦੇ।
ਜ਼ਿਆਦਾ ਮੰਨਦੇ ਆ ਧਲਿਆਰੇ ਦੀ ਅਲਕਤ ਥੋੜੀ ਜੀ। ਤੇ ਥੱਲੇ ਝੋਲੀ ਦਿਖਾ ਦੇ ਇੱਥੇ ਹੀ ਖੜੀ ਦੀ ਪਹਿਲਾਂ ਤਾਂ।
ਲੈ ਝੋਲੀ ਦਿਖਾਉਣੇ ਆ ਪਹਿਲਾਂ, ਜ਼ਰੂਰ ਚੈੱਕ ਕਰਵਾਵਾਂਗੇ। ਝੋਲੀ ਇੱਕ ਨੰਬਰ ਹੋ। ਲੈ ਕਿਆ ਬਾਤ ਆ ਬਾਈ, ਆਏ ਪੂਰੇ ਵਲ ਪਏ ਆ ਕਿ ਨਹੀਂ?
ਮੈਂ ਕਿਹਾ ਗੱਭਣਾਂ ਵਾਲੀਆਂ ਝੋਲੀਆਂ ਨਹੀਂ, 3-3 ਮਹੀਨਿਆਂ ਦੇ ਬੱਚਿਆਂ ਦੇ ਹੁੰਦੀ ਹੈ ਝੋਲੀ। ਹਾਂ।
ਕਿਆ ਬਾਤ ਆ। ਲੈ ਸਾਲ ਡੇਢ ਸਾਲ ਦੀ ਵੱਛੀ ਹੋ ਜਾਂਦੀ ਆ, ਫੇਰ ਐਡੀ ਝੋਲੀ ਬਣਾਉਂਦੀ ਆ।
ਫੇਰ ਐਡੀ ਝੋਲੀ ਬਣਾਉਂਦੀ ਆ ਕਿਤੇ ਜਾ ਕੇ।
ਤੇ ਹਜੇ ਉਮਰ ਕੁਛ ਨਹੀਂ ਗੀ ਬੱਚੇ ਦੀ ਲੈ।
ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ, ਬਸ ਹਲਕਤ ਥੋੜੀ ਜਿਹੀ ਜ਼ਿਆਦਾ ਮੰਨਦੇ ਆ ਧਲਿਆਰੇ ਦੀ। ਕਿਉਂਕਿ ਜਮਾ ਖੁੱਲੇ ਆਏ ਵੇ ਬੱਚੇ ਆ।
ਸਹੀ ਗੱਲ ਆ ਬਾਈ। ਚਮਕ, ਫੇਸ ਦੀ ਬਿਊਟੀ ਦਿਖਾ ਦੇ, ਟਿਕਾ ਕੇ ਖੜਾ ਲਾ ਬਾਈ ਇਹਨੂੰ। ਥੋੜੀ ਮਸਤੀ ਕਰਦੀ ਆ, ਧਲਿਆਰੇ ਦੀ ਅਲਕਤ ਮੰਨਦੀ ਆ। ਹਾਂ, ਲੈ ਬੱਚੇ ਦੀ ਚਮਕ ਚਮਕ ਦੇਖ ਪੂਰੀ ਆ। ਲੈ
ਧਲਿਆਰੇ ਪਏ ਨਹੀਂਗੇ ਜਮੇ ਹੀ ਇਹਨਾਂ ਦੇ।
ਸਹੀ ਆ ਬਾਈ।
ਤੈਨੂੰ ਪਤਾ ਫਿਰ ਜਿਹੜੇ ਜੰਮਦੇ ਬੱਚਿਆਂ ਦੇ ਧਲਿਆਰੇ ਨਹੀਂ ਪੈਂਦੇ, ਉਹ ਅਲਕਤ ਤਾਂ ਉਨੀ ਕੁ ਕਰਦੀ ਆ ਇੱਕ ਦੋ ਦਿਨ, ਹਨਾ।
ਇੱਕ ਦੋ ਦਿਨ ਤੱਕ ਕਰਦਾ ਹੀ ਆ ਬੱਚਾ। ਫਿਰ ਫੇਸ ਦੀ ਬਿਊਟੀ ਦੇਖੋ, ਕਮਾਲ ਆ। ਲੈ ਕਿਆ ਬਾਤ, ਲੈ
ਬੋਦੀ ਬੂਦੀ ਦੇਖ ਤੂੰ ਵੱਛੀ ਦੇ, ਕੀ ਕਹਿੰਦੀ ਆ।
ਸਹੀ ਆ ਬਾਈ, ਚਮਕ ਵੀ ਪੂਰੀ ਆ ਯਾਰ।
ਚਮਕ ਵੀ ਪੂਰੀ ਹੈ।
ਚਮਕ ਹੀ ਦੱਸ ਦਿੰਦੀ ਆ ਬੱਚੇ ਦੀ ਵੀ ਜਾਨ
ਜਾਨ ਜਿੰਦ, ਥੱਲੇ ਝੋਲੀ ਐ ਨਹੀਂ ਹੈਗਾ, ਥਣ ਚਾਰ ਹੀ ਹੈਗੇ।
ਸਹੀ ਆ ਬਾਈ।
ਤੇ ਖੀਰੇ ਬੱਚੇ ਆ ਸਾਰੇ।
ਠੀਕ ਆ ਬਾਈ।
ਹਾਂ।
ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਊਗਾ, ਪੜਾਕਿਆਂ ਵਾਲਾ ਹੀ ਹੈ ਕੰਮ ਮੁੱਲ ਦਾ ਤਾਂ।
ਠੀਕ ਆ ਬਾਈ। ਲੈ ਹੁਣ ਦਿਖਾਵਾਂਗੇ ਫੇਸ ਫੂਸ ਕਰਮ ਵਾਲੀ ਦਾ। ਪਹਿਲਾਂ ਥੱਲੋਂ ਲੱਤਾਂ ਲੁੱਤਾਂ ਦਾ ਪ੍ਰਿੰਟ ਤੇ ਨਾੜਾਂ ਨੂੜਾਂ ਲੈ ਬਿਊਟੀ ਚੈੱਕ ਕਰਿਓ ਕਰਮ ਵਾਲੀ ਦੀ।
ਹੁਣ ਦੇਖ। ਫੇਸ ਦੇਖ ਤੂੰ ਵੱਛੀ ਦਾ ਪਹਿਲਾਂ।
ਫੇਸ ਬੜਾ ਪਿਆਰਾ ਹਨਾ।
ਬੋਦੀ ਦੇਖ ਤੂੰ ਪਹਿਲਾਂ
ਬੋਦੀ ਇੱਕ ਨੰਬਰ, ਬਾਕੀ ਕੱਟ ਕੁੱਟ ਪੂਰਾ ਚੰਗਾ ਫੇਸ
ਬਹੁਤ ਜ਼ਿਆਦਾ ਚੰਗਾ ਹੈਗਾ, ਚਮਕ ਚੁਮਕ ਬਹੁਤ ਜ਼ਿਆਦਾ ਹੈ ਵੱਛੀ ਚ।
ਸਹੀ ਆ ਬਾਈ।
ਬਾਕੀ ਥੱਲੇ ਝੋਲੀ ਦਿਖਾ ਦੇ ਹੁਣ।
ਝੋਲੀ ਕਮਾਲ ਆ ਬਾਈ। ਲੈ
ਵਾਲ ਦੇਖ ਤੂੰ ਝੋਲੀ ਚ।
ਇੱਕ ਨੰਬਰ ਝੋਲੀ ਆ ਬਾਈ, ਕੋਈ ਕਿਸੇ ਪਾਸੋਂ ਘਾਟ ਹੀ ਨਹੀਂ ਬੱਚੇ ਨੂੰ, ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਟੌਪ ਪੀਸ ਨਗੀਨਾ ਹੀ ਆ।
ਅੱਗੇ ਲਾਸਟ ਬਾਈ ਡਾਇਮੰਡ ਪੀਸ।
ਇਹ ਡਾਕਟਰ CRI ਦੀ ਹੈਗੀ।
ਓਕੇ।
ਉਹ ਯਾਰਕ ਪੀ ਦੀ ਆ ਵੱਛੀ ਇਹ। ਇਹਦੇ ਸਿੰਗ ਨਹੀਂ ਆਉਂਦੇ ਤੋਹਫੇ ਦੇ।
ਠੀਕ ਆ ਬਾਈ।
ਹਾਂ, ਐਂ ਰਹੂ, ਟੋਪੀ ਬਣੂ ਬਹੁਤ ਜ਼ਿਆਦਾ ਸੋਹਣੀ। ਤੇ ਵੱਛੀ ਦਾ ਸਟਰਕਚਰ ਦਿਖਾ ਦੇ ਪਿੱਛੇ ਤੋਂ ਲੈ ਕੇ ਹੈਡਲਾਈਨ ਆ ਜਿਹੜੀ।
ਸਹੀ ਆ।
ਤੇ ਲੱਤਾਂ ਦਾ ਕਰੈਕਟਰ ਦੇਖ ਤੂੰ।
ਲੰਮੀ ਦੇਖੀ।
ਢਾਂਚਾ ਦੇਖ ਤੂੰ ਵੱਛੀ ਖੜਨ ਦਾ। ਆਪਾਂ ਹੁਣ ਕਿਹੜਾ ਕੋਈ ਧੱਕੇ ਨਾਲ ਖੜਾਈ ਹੈਗੀ।
ਸਹੀ ਆ ਬਾਈ।
ਆਪਣੇ ਆਪ ਹੀ ਖੜੀ ਆਟੋਮੈਟਿਕ।
ਚੰਗੇ ਸੀਮਨ ਦੀ ਆ, ਝੋਲੀ ਦਿਖਾ ਦਿਆਂਗੇ ਨੇੜੇ ਤੋਂ, ਝੋਲੀ ਇੱਕ
ਢਾਂਚਾ ਦੇਖ ਤੂੰ ਉੱਪਰ ਤੋਂ ਪਿੱਠ ਪੂਰੇ ਦੀ ਚੜਾਈ ਕਿੰਨੀ ਹੈਗੀ ਬੱਚੇ ਦੀ।
ਬੱਚਾ ਇੱਕ ਨੰਬਰ ਆ, ਬਿਊਟੀ 'ਚ ਫੁੱਲ ਆ ਬਾਈ। ਲੈ ਚੰਗੇ ਸੀਮਨ ਦੀ ਆ, ਕੁਦਰਤੀ ਗੱਲ ਆ ਬਈ ਇਹਦੇ ਸਿੰਗ ਆਉਂਦੇ ਨਹੀਂ ਬਾਈ ਕਹਿੰਦਾ ਜਮਾਂਦਰੂ।
ਉਧਰਲੀ ਸਾਈਡ ਤੋਂ ਮਾੜਾ ਜਿਹਾ ਦਿਖਾ ਦੀ। ਆਪਣੇ ਆਪ ਦੇ ਫਾਰਮ ਤੇ ਵੀ ਡਾਕਟਰ ਆਉਂਦੇ ਨਹੀਂਗੇ ਇਹਨਾਂ ਦੇ ਸਿੰਗ।
ਸਹੀ ਆ ਬਾਈ।
ਆਪਾਂ ਹੁਣ ਕਿਸੇ ਨੂੰ ਧੱਕੇ ਨਾਲ ਨਹੀਂ ਖੜਾਉਂਦੇ ਹਨਾ, ਆਪਣੇ ਆਪ ਖੜਾ ਹੈਗਾ। ਸਟਰਕਚਰ ਦੇਖ ਤੂੰ ਵੱਛੀ ਦਾ।
ਬਿਊਟੀ ਚੈੱਕ ਕਰੀ ਬਾਈ, ਕਿਆ ਬਾਤ ਆ, ਬੜੀ ਘੈਂਟ ਬਿਊਟੀ ਆ। ਲੈ ਕਿਆ ਬਾਤ ਆ ਯਾਰ, ਮਿਲਦੇ ਆ ਬਈ ਇਹੋ ਜਿਹੇ ਬੱਚੇ ਹਨਾ।
ਮੈਂ ਕਿਹਾ ਡਾਕਟਰ ਅਣਕੇ ਨਹੀਂ ਮਿਲਦੇ ਆ, ਊਂ ਨਹੀਂ ਇਹ ਮਿਲਦੇ ਲੱਭੇ ਤੋਂ।
ਸਹੀ ਗੱਲ ਆ।
ਬੈਕ ਸਾਈਡ ਦੀ ਚੌੜਾਈ, ਥਣ ਗੁਲਾਬੀ ਹੋਣਗੇ ਚਾਰੇ।
ਲੈ ਤੋਰਾ ਵੀ ਇੱਕ ਨੰਬਰ ਆ, ਮਸਤੀ ਕਰਦੀ
ਬਸ ਉਨੀ ਕੁ ਤੈਨੂੰ ਪਤਾ ਵੀ ਅਲਕਤ ਮੰਨਦੇ ਆ ਧਲਿਆਰੇ ਦੀ।
ਸਹੀ ਆ ਬਾਈ।
ਹਾਂ, ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ ਵੀ।
ਝੋਲੀ ਬੰਨ੍ਹ ਕੇ ਦਿਖਾਵਾਂਗੇ ਬਈ, ਇੱਕ ਨੰਬਰ ਝੋਲੀ ਹੋਊਗੀ। ਗੁਲਾਬੀ ਥਣ, ਚਾਰ ਥਣ ਕੋਈ ਇਹਦੇ
ਚਾਰ ਥਣ ਡਾਕਟਰ ਗੁਲਾਬੀ। ਫੋੜ ਛਾਂਗ ਹੈ ਨਹੀਂ ਕਿਸੇ ਦੇ ਵੀ।
ਲੈ ਬਈ ਚਾਰ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਈ।
ਪਿੱਛੇ ਤੋਂ ਚੌੜੀ ਚੂੜੀ ਦੇਖ ਹਨਾ।
ਮੈਂ ਕਿਹਾ ਡਾਕਟਰ ਤੂੰ ਖੜਨੀ ਦੇਖ ਵੱਛੀ ਦੀ ਉੱਤੋਂ। ਹੈਡਲਾਈਨ ਦੇਖ ਕਿੰਨੀ ਸਿੱਧੀ ਹੈਗੀ।
ਸਹੀ ਆ ਬਾਈ।
ਹੁਣ ਦੇਖ ਲੈ ਤੂੰ ਵੱਛੀ। ਪਸਲੀਆਂ ਐਨ ਦੀਂਦੀਆਂ ਪ੍ਰੋਪਰ।
ਸਹੀ ਹੈ।
ਉੱਪਰ ਦੀ ਟੌਪ ਲਾਈਨ ਦੇਖ ਲੈ, ਲੱਤਾਂ 'ਚ ਦੇਖ ਲੈ। ਸਟਰਕਚਰ ਜਿਹੜਾ ਇਹਨਾਂ ਦਾ ਐ ਲੈਗ ਸਕੋਰ ਫੁੱਲ ਹੈਵੀ ਆ ਵੱਛੀ ਦਾ।
ਸਹੀ
ਐ ਨਹੀਂ ਹੈਗਾ ਕੋਈ ਐ ਪਤਲੀਆਂ ਜਿਹੀਆਂ ਲੱਤਾਂ ਜਾਂ ਭਿੜਦੀਆਂ ਕਿਸੇ ਵੀ ਬੱਚੇ ਦੀਆਂ ਆਪਣੇ ਦੀਆਂ ਲੱਤਾਂ।
ਆ ਵੀ ਮਾੜੂ ਜੀ ਨਹੀਂ ਹੈਗੀ ਐ ਜਾਨ ਵਾਲੀ ਆ।
ਕਿਸੇ ਵੀ ਬੱਚੇ ਦੀਆਂ ਆਪਣੇ ਦੀਆਂ ਲੱਤਾਂ ਨਹੀਂ ਭਿੜਦੀਆਂ। ਤੂੰ ਬੈਕ ਸਾਈਡ ਤੋਂ ਪਿੱਠ ਦੇਖ ਵੱਛੀ ਦੀ ਪਹਿਲਾਂ ਕਿੰਨੀ ਚੌੜੀ।
ਸਹੀ ਗੱਲ ਆ ਬਾਈ। ਹਜੇ ਉਮਰ ਕੁਛ ਨਹੀਂ ਬਾਈ, ਹਜੇ ਤਾਂ ਬਹੁਤ ਕੁਛ ਕਰਨਾ।
ਦੇਖ ਖੜਨ ਦਾ ਸਟਰਕਚਰ ਦੇਖ ਲੈ ਤੂੰ, ਲੱਤਾਂ ਦਾ ਡਿਫਰੈਂਸ, ਖੜਨਾ ਕਿੰਨਾ ਸੋਹਣਾ ਗਾ ਢਾਂਚਾ।
ਲੈ ਕੁਆਲਿਟੀ।
ਜਿੰਨੇ ਰੁਪਈਏ ਮੰਗ ਲਈਏ ਉਨੇ ਵੀ ਇਹਨਾਂ ਬੱਚਿਆਂ ਦੇ ਥੋੜੇ ਹੈਗੇ।
ਥੋੜੇ ਆ ਬਾਈ।
ਹਾਂ, ਤੇ ਹੁਣ ਆਪਾਂ ਆਫਰ ਵੀ ਦੱਸ ਦਿੰਨੇ ਆ।
ਹਾਂਜੀ।
ਪੂਰੇ ਪੰਜਾਬ ਦੀ ਪਹੁੰਚ ਫ੍ਰੀ ਹੈਗੀ। ਜਿਹੜਾ ਕੋਈ ਆਪਣੇ ਨਾਲ ਲੱਗਦਾ ਏਰੀਆ, ਕੋਈ 200 ਕਿਲੋਮੀਟਰ ਦੇ ਵਿੱਚ ਹਰਿਆਣਾ ਆ ਗਿਆ ਜਾਂ ਰਾਜਸਥਾਨ ਆ ਗਿਆ ਹਨਾ।
ਓਕੇ।
ਇੱਧਰ ਗੰਗਾ ਨਗਰ ਦਾ ਆ ਗਿਆ, ਹਨੂਮਾਨਗੜ੍ਹ ਦਾ ਏਰੀਆ ਆ ਗਿਆ, ਪਹੁੰਚ ਉੱਥੋਂ ਤੱਕ ਦੀ ਵੀ ਫ੍ਰੀ ਆ, 200 ਕਿਲੋਮੀਟਰ ਤੱਕ ਦੀ ਹਰਿਆਣੇ ਆਫ ਵਿੱਚ ਵੀ।
ਓਕੇ ਬਾਈ, ਠੀਕ ਆ।
ਤੇ ਜਿਹੜਾ ਰੇਟ ਹੈ, ਰੇਟ ਤਾਂ ਚਾਹੇ ਨਾ ਡਾਕਟਰ 30,000 ਦੇ ਹਿਸਾਬ ਨਾਲ ਕਰ ਲਈਏ ਦੜੇ ਦਾ।
ਓਕੇ।
ਤੇ ਚਾਹੇ 35 ਦੇ ਨਾਲ, ਉਹ ਵੀ ਥੋੜਾ ਹੈ। ਮੁੱਲ 1,25,000 ਆ ਪੰਜਾਂ ਦਾ ਹੀ।
ਠੀਕ ਆ।
25,000 ਰੁਪਏ ਦੜਾ ਹੀ ਪੈਂਦਾ ਹੈਗਾ।
ਠੀਕ ਆ।
ਪਰ ਮਾਣ ਤਾਨ ਹੋਣਾ, 1,20,000 ਰੁਪਏ ਦੀਆਂ ਵੱਛੀਆਂ ਦੇਣੀਆਂ ਆਪਾਂ ਇਹ।
ਚੱਕ ਬਾਈ, ਜਮਾ ਆਫਰ ਰੱਖਤੀ ਤੇ ਕਿਰਾਇਆ ਜਿਹੜਾ 200
ਕਿਤੇ ਮੈਂ ਕਹਿੰਦਾ ਸਾਰਾ ਪੰਜਾਬ ਘੁੰਮ ਕੇ ਬੰਦਾ ਆ ਜੇ, ਇਹ ਪੀਸ ਮਿਲ ਜਾਣ ਜੇ ਇਸ ਰੇਟ ਦੇ ਵਿੱਚ।
ਪੂਰਾ ਪੰਜਾਬ ਲਾ ਲਓ। ਕਿਰਾਇਆ ਫ੍ਰੀ ਆ। 1,25,000 ਦੀਆਂ ਬਾਈ ਕਹਿੰਦਾ ਦੇ ਦਿਆਂਗੇ ਤੇ ਵਿੱਚੋਂ ਡਿਸਕਾਊਂਟ ਕਰਕੇ 1.20 ਦੀਆਂ ਦੇ ਠੀਕ ਹੈ।
1.20 ਦੀਆਂ ਦੇ ਦਾਂਗੇ ਜੀ ਮੁੱਲ। 1.25, 1.20 ਦੀਆਂ ਦੇ ਦਾਂਗੇ।
ਠੀਕ ਆ।
ਵਿਦ ਪਹੁੰਚ ਫ੍ਰੀ ਆ।
ਵਿੱਚ ਕਿਰਾਇਆ ਫ੍ਰੀ ਆ। ਫੇਰ ਵੀ ਚਲੋ ਮਾੜਾ ਮੋਟਾ ਮਾਣ ਤਾਨ ਕੋਈ ਚੱਕਰ ਨਹੀਂ ਮੌਕੇ ਤੇ।
ਮੈਂ ਕਿਹਾ ਡਾਕਟਰ ਇਦੂੰ ਬਾਅਦ ਤਾਂ ਮਾਣ ਤਾਨ ਭਰਾਵਾਂ ਵਾਲਾ ਹੋਣਾਗਾ, ਉਹ ਜਿਹਾ ਬੰਦਾ ਨਾ ਮੰਨ ਕੇ ਆਵੇ ਯਾਰ ਹਨਾ ਆਪਾਂ ਇੰਨੇ ਤੋੜ ਲਾਂਗੇ, ਇੰਨੇ ਤੋੜ ਲਾਂਗੇ, ਪਰ ਰੇਟ ਨਹੀਂ ਆਪਾਂ ਉਹ ਜਿਹੇ ਕੀਤੇ।
ਬਾਈ ਬੱਚੇ ਬਾਹਲੇ ਚੰਗੇ ਨੇ।
ਰੇਟ ਆਪਾਂ ਇਹ ਤੋਂ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ 6 ਬੱਚਿਆਂ ਦੀਆਂ, ਉਹਨਾਂ ਦਾ ਉਹੋ ਜਿਹਾ ਮੁੱਲ ਸੀ, ਵਿੱਚ ਉਹ ਵੀ ਉਹੋ ਜਿਹੀ ਆ।
ਚੀਜ਼ ਚੀਜ਼ ਦਾ ਮੁੱਲ ਆ ਯਾਰ ਬਾਈ, ਇਹੋ ਜਿਹੇ ਬੱਚੇ ਕਿਤੇ ਹੁਣ ਮਿਲਦੇ ਆ ਬਾਈ?
ਚੀਜ਼ ਚੀਜ਼ ਦਾ ਮੁੱਲ ਹੁੰਦਾ। ਤੇ ਚਮਕ ਦੇਖ ਤੂੰ ਸਾਰੇ ਬੱਚਿਆਂ ਦੀ ਕਿੰਨੀ ਹੈਗੀ।
ਸਹੀ ਆ ਬਾਈ। ਲੈ ਬਿਊਟੀ ਚੈੱਕ ਕਰੋ ਤੇ ਥਣ ਵੀ ਚਾਰ ਤੇ ਦੰਦੋਂ ਵੀ
ਤੇ ਦੰਦੋਂ ਵੀ ਖੀਰੀਆਂ, ਥਣਾਂ ਦੀ ਦੰਦਾਂ ਦੀ ਫੁੱਲ ਗਾਰੰਟੀ ਆ।
ਓਕੇ ਬਾਈ।
ਹਾਂ।
ਲੈ ਬਾਈ, ਬਿਊਟੀ ਇਹਦੀ ਵੀ ਚੈੱਕ ਕਰ ਲਓ, ਦੁਬਾਰੇ ਕੈਮਰਾ ਮਾਰਦੇ ਆ।
ਕੁਆਲਿਟੀ
ਮੈਂ ਕਹਿੰਦਾ ਇੰਨੇ ਕੁ ਚੰਗੇ ਬੱਚੇ, ਜੀ ਕਰਦਾ ਹੀ ਨਹੀਂ ਵੀ ਵੀਡੀਓ ਬਸ
ਮੈਂ ਕਿਹਾ ਜੀ ਕਰਦਾ ਹੀ ਡਾਕਟਰ ਵੀ ਵੀਡੀਓ ਬੰਦ ਕਰ ਦਈਏ ਆਪਾਂ।
ਸਹੀ ਗੱਲ ਆ। ਲੈ ਬਿਊਟੀ ਚੈੱਕ ਕਰੋ, ਇੱਕ ਨੰਬਰ ਆ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਬੱਚਾ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।